ਸਾਡੇ ਮਹਾਰਜੋ ਐਸਐਸਪੀ ਡਾਕਟਰ ਪ੍ਰਕਾਸ਼ ਜੀ ਰਹਿਣ ਵਾਲੇ ਜੀ ਸੀ ਟੋਟਲ ਜ਼ਿਲੇ ਬਰਕਰਾਰ ਲਗਾਤਾਰ ਸਾਡੇ ਉਸਤਾਂਗਾਂ ਵਿੱਚ ਸਰਵੇਖਣ ਕਰਦੇ ਸੁਣਾ ਨੇ ਤੇ ਦੇਖੋ ਵੀ ਕੋਈ ਇੱਕੋ ਵੀ ਚੀਜ਼ ਨਹੀਂ ਕੋਈ ਉਸ ਤੋਂ ਤੇ ਸਾਡੇ ਸਰਕਾਰ ਤੋਂ ਕੋਈ ਕਾਬੇ ਨਹੀਂ ਹੈ ਜਿਵੇਂ ਇਸੇ ਲਗਾਤਾਰ ਸਾਡੇ ਏਐਸਸੀ ਦਾਸ ਸਿੰਘ ਨੂੰ ਸੰਗਠਨ ਹੋਵੇ ਕੋਲੋਂ ਜਿਸ ਵਿੱਚ ਕੋਈ ਵਿਕਰਾਤ ਦੇ ਰਕੇ ਜਿਸੇ ਵੱਡੀ ਵਾਅਦਾ ਤੋਂ ਉਜਾਮ ਦੇ ਕਿ ਨੇ ਆ ਸਾਡੇ ਰਾਜ ਸਿੰਘ ਜੀ ਪਸਾਰ ਦੀ ਲੈ ਕੇ ਮੌਕੇ ਦੇ ਮੌਜੂਦ ਲੱਗ ਜਿੰਨਾਂ ਨੂੰ ਇਸਤਾਨੀ ਲੱਗੋ ਤੇ ਇਹ ਜਿਹੜੇ ਮੌਕੇ ਦੇ ਜਿਹੜੇ ਪੰਜ ਨੇ ਬਾਈ ਤੋਂ ਸੀ ਜਿਹੜੇ ਬਿਤਾ ਕੀ ਹੈ ਇਹ ਸਾਰੇ ਹੀ ਕੁੱਟਿੰਗਾ ਜ਼ਿਲ੍ਹਾ ਨਾਲ ਸਮੰਤਰ ਆਖਦੇ ਨੇ ਤੇ ਇਹਨਾਂ ਦੇ ਜਿਹੜਾ ਸੁਖਮਤਰ ਸਿੰਘ ਆ ਆਵਾਸੀ ਚੱਕ ਬੱਧ ਸਿੰਘ ਲੱਭੇਗਾ ਇੰਦਰੀਪੱਲਾ ਇੱਕ ਮੁੱਖਾ ਸੇਵਕ ਪੰਚਾਦਰਜੀ ਤੇ ਕੁਲਵਿੰਦਰ ਸਿੰਘ ਤਰਤਾਰਪੁਰ ਥਾਂ ਦੇ ਜ਼ਿਲ੍ਹਾ ਬੰਦਾ ਇਸ ਦੀ ਪੱਲਾ ਮਕਰਮਤ ਇਹ ਪੱਲਾ ਜਿਹੜੇ ਜਿਹੜਾ ਆਪਣੀ ਦੇ ਲੌਟ ਨੇ ਪਾਰਾ ਇਹ ਲਿੱਤੀ ਉਹ ਇਹਨਾਂ ਦਾ ਕੀਤਾ ਗਿਆ ਸੀ ਇਹਨਾਂ ਕੋਲੋਂ ਇੱਕ Honda City ਕਾਰ ਇੱਕ ਮੋਟਰਸਾਈਕਲ ਤਿੰਨ ਕਾਫੇ ਇੱਕ ਅਖੰਡਾ ਦੇ ਡਰੋਏ ਦੀ ਨਿਗਰਾਨੀ ਵਾਲਾ ਜਿਹੜਾ ਮਾਰੂ ਚਾਹੀ ਤੇ ਇਹਨਾਂ ਤੇ ਅਸੀਂ ਮਸਮਨ ਨੰਬਰ 236 ਮਿਤੀ 16 10 ਨੂੰ ਆਰਗਨਿਕ ਰਹੀ ਤਾਂ ਅਸੀਂ ਚੱਕੀ ਤਾਂ ਜੇਨਮ ਅੱਜ ਅਸੀਂ ਸਮਾਜ ਨੂੰ ਰਿਪੋਰਟ ਕਿਸ ਕਰਾਂਗੇ ਤੇ بیس ਕਰਕੇ ਉਹਨਾਂ ਕੋਲ ਸੱਜੇ ਕੁਝ ਕਰਕੇ ਕੀਤੀ ਜਾਵੇਗੀ ਜੇ ਇਹ ਕਿਸਵਾ ਦਾ ਬਹੁਤ ਜ਼ਿਆਦਾ ਦੇ ਸੀ ਕਿ ਇਸ ਨੂੰ ਇਕੱਲਾ ਨਹੀਂ ਤੇ ਹੋਰ ਵੀ ਨਾਲ ਦਵਾਦਾਂ ਦਾ ਕੰਮ ਕਰ ਉਹ ਵੀ ਅਸੀਂ ਇਸ ਵਿੱਚ ਨਿਕਾਟ ਰਹੇਗਾ ਸਭ ਆਮ ਇਸ ਇੰਦਰੀ